ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਸੱਚ ਸਮਝਾਇਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਬਹੁਤ ਸੋਹਣੇ। ਹੋ ਦੁੱਖਾਂ ਦੇ ਵਿੱਚ ਘਿਰ ਗਈ, ਦੁੱਖਾਂ ਦੇ ਵਿੱਚ ਘਿਰ ਗਈ ਕਰਮੀ ਮਾਂ ਨਿਮਾਣੀ ਐ। ਜਦ ਸਾਨੂੰ ਕਰਦੀ ਮੁਖੋਂ ਪੜ੍ਹਦੀ ਬਾਣੀ ਐ, ਜਦ ਸਾਨੂੰ ਕਰਦੀ ਮੁਖੋਂ ਪੜ੍ਹਦੀ ਬਾਣੀ ਐ। ਬਾਲ ਗੁਰੂ ਰਵਿਦਾਸ ਨੇ, ਬਾਲ ਗੁਰੂ ਰਵਿਦਾਸ ਨੂੰ ਪੁੱਤਾਂ ਵਾਂਗੂ ਚਾਹਿਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਬਹੁਤ ਮਾਂ ਕਰਮੀ ਨੇ ਨੈਣਾਂ, ਮਾਂ ਕਰਮੀ ਨੇ ਨੈਣਾਂ ਵਿੱਚੋਂ ਲਾਈਆਂ ਝੜੀਆਂ ਨੇ। ਪੁੱਤ ਮਿਲਣ ਦੀ ਮਾਂ ਕਰਮੀ ਨੂੰ ਰੀਝਾਂ ਬੜੀਆਂ ਨੇ। ਪੁੱਤ ਮਿਲਣ ਦੀਆਂ ਮਾਂ ਕਰਮੀ ਨੂੰ ਰੀਝਾਂ ਬੜੀਆਂ ਨੇ। ਬਾਲ ਗੁਰੂ ਰਵਿਦਾਸ ਨੂੰ, ਬਾਲ ਗੁਰੂ ਰਵਿਦਾਸ ਨੂੰ ਪੁੱਤਾਂ ਵਾਂਗੂ ਚਾਹਿਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ।
ਹੋ ਬਹੁਤ ਗੁਰੂ ਰਵਿਦਾਸ ਜਦੋਂ ਕੁੰਡਾ ਖੜਕਾਉਂਦੇ ਨੇ, ਹੋ ਨੰਨੀਆਂ ਮੁੰਨੀਆਂ ਬਾਹਾਂ ਮਾਂ ਦੇ ਹੋ ਗਲ ਵਿੱਚ ਪਾਉਂਦੇ ਨੇ। ਹੋ ਤਪਦੇ ਮਾਂ ਦੇ ਸੀਨੇ ਨੂੰ ਹੋ ਗੁਰਾਂ ਮੁੱਕ ਪੁਚਾਇਆ। ਹੋ ਤਪਦੇ ਮਾਂ ਦੇ ਸੀਨੇ ਨੂੰ ਗੁਰਾਂ ਸੁੱਖ ਪਹੁੰਚਾਇਆ ਹੈ। ਹੋ ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਪਹੁੰਚ ਗੁਰੂ ਰਵਿਦਾਸ ਜਦੋਂ, ਪਹੁੰਚ ਗੁਰੂ ਰਵਿਦਾਸ ਜਦੋਂ ਕੁੰਡਾ ਖੜਕਾਉਂਦੇ ਨੇ, ਨੰਨੀਆਂ ਮੁੰਨੀਆਂ ਬਾਵਾਂ ਮਾਂ ਦੇ ਗਲ ਵਿੱਚ ਪਾਉਂਦੇ ਨੇ। ਨੰਨੀਆਂ ਮੁੰਨੀਆਂ ਬਾਵਾਂ ਮਾਂ ਦੇ ਗਲ ਵਿੱਚ ਪਾਉਂਦੇ ਨੇ।
ਤਪਦੇ ਮਾਂ ਦੇ ਸੀਨੇ, ਹਾਂ, ਤਪਦੇ ਮਾਂ ਦੇ ਸੀਨੇ ਗੁਰਾਂ ਸੁਖ ਪਹੁੰਚਾਇਆ ਹੈ।
ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਹੋ ਬਾਲ ਗੁਰੂ ਰਵਿਦਾਸ ਮਾਂ ਦੇ ਦੁੱਖ ਮਟਾਉਂਦੇ ਨੇ। ਬਾਲ ਗੁਰੂ ਰਵਿਦਾਸ, ਬਾਲ ਗੁਰੂ ਰਵਿਦਾਸ ਮਾਂ ਦੇ ਦੁੱਖ ਮਟਾਉਂਦੇ ਨੇ। ਅੰਨੀ ਮਾਂ ਦੇ ਨੇਤਰਾਂ ਤਾਈਂ ਹੱਥ ਛਵਾਉਂਦੇ ਨੇ। ਹੋ ਬਾਲ ਗੁਰੂ ਰਵਿਦਾਸ ਮਾਂ ਦੇ, ਬਾਲ ਗੁਰੂ ਰਵਿਦਾਸ ਮਾਂ ਦੇ ਦੁੱਖ ਮਟਾਉਂਦੇ ਨੇ। ਅੰਨੀ ਮਾਂ ਦੇ ਨੇਤਰਾਂ ਤਾਈਂ ਹੱਥ ਛਵਾਉਂਦੇ ਨੇ। ਅੰਨੀ ਮਾਂ ਦੇ ਨੇਤਰਾਂ ਤਾਈਂ ਹੱਥ ਛਵਾਉਂਦੇ ਨੇ।
ਫੁੱਲਾਂ ਵਾਲੀਆਂ ਟਾਟੀ, ਫੁੱਲਾਂ ਵਾਲੀਆਂ ਟਾਟੀ ਜਸ ਗੁਰਾਂ।
ਦਾ ਗਾਇਆ ਹੈ। ਚਲੋ ਬੇਲੀਓ ਚੱਲੀਏ ਕਰਮੀ ਮਾਂ ਬੁਲਾਇਆ ਹੈ। ਚਲੋ ਬੇਲੀਓ ਚੱਲੀਏ ਕਰਮੀ ਮਾਂ ਬੁਲਾਇਆ ਹੈ। ਚਲੋ ਬੇਲੀਓ ਚੱਲੀਏ ਕਰਮੀ ਮਾਂ ਬੁਲਾਇਆ ਹੈ।
ਚਲੋ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਚਲੋ ਬੇਲੀਓ ਚੱਲੀਏ, ਕਰਮੀ ਮਾਂ ਬੁਲਾਇਆ ਹੈ। ਅਗਲਾ ਜੋ ਇਤਿਹਾਸ ਹੈ ਉਹ ਅਸੀਂ ਆਪ ਜੀ ਦੇ ਨਾਲ ਅਗਲੇ ਪੜਾਅ ਤੇ ਸਾਂਝ ਪਾਵਾਂਗੇ। ਬੇਅੰਤ ਸਤਿਕਾਰ ਆਪ ਜੀ ਵੱਲੋਂ ਦੇ ਕੇ ਨਵਾਜਿਆ ਗਿਆ। ਚੜ੍ਹਦੀ ਕਲਾ ਲਈ ਅਰਦਾਸ ਫਤਿਹ ਦੇ ਨਾਲ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ, ਨੀਵਾਂ ਜ਼ਿਆਦਾ ਲੈ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਹੁਣ ਬੇਨਤੀ ਕਰਾਂ ਦੋਨਾਂ ਪ੍ਰਧਾਨਾਂ ਨੂੰ, ਮਹੱਲਾ ਬੇਗਮਪੁਰ ਤੇ ਰਤੂ ਨਗਰ ਦੇ ਪ੍ਰਧਾਨ ਉਹ ਸਟੇਜ ਤੇ ਪਹੁੰਚ ਕੇ ਪ੍ਰਬੰਧਕਾਂ ਤੋਂ ਸਰੋਪੇ ਦੀ ਬਖਸ਼ਿਸ਼ ਜਿਹੜੀ ਉਹ ਪ੍ਰਾਪਤ ਕਰ ਲੈਣ। ਨਾਲ ਨਾਲ ਜਿਹੜੇ ਇੱਥੋਂ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚ ਕੇ ਸਰੋਪੇ ਦੀ ਬਖਸ਼ਿਸ਼ ਜਿਹੜੀ ਹੈ ਪ੍ਰਬੰਧਕਾਂ ਤੋਂ ਪ੍ਰਾਪਤ ਕਰਨ। ਹੁਣ ਲੈ ਵਾਰੇ ਵੀਰ ਸੁੱਖ ਸ਼ੇਰ ਗਿੱਲ, ਉਹਨਾਂ ਨੇ 5 ਕੁ ਮਿੰਟ ਦਾ ਸ਼ਬਦ ਜਿਹੜਾ ਹੈ, ਕਿਉਂਕਿ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਇੱਕ ਬੋਲੀ ਪਾਉਂਦੀਆਂ ਸੀ ਕੁੜੀਆਂ, ਕਹਿੰਦੇ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਇਸ ਵਾਸਤੇ ਇਹ ਵੀਰ ਕਹਿੰਦਾ ਮੈਂ ਗਾਇਕ ਹਾਂ ਤੇ ਮੇਰਾ ਸ਼ੌਂਕ ਹੈ ਕਿ ਮੈਂ ਗਾਵਾਂ, ਸੰਗਤਾਂ ਨੂੰ ਪਤਾ ਲੱਗੇ। ਗੁਰੂ ਪਿਆਰਿਓ, ਸਤਿਗੁਰਾਂ ਦੀ ਰਹਿਮਤ ਦੇ ਸਦਕਾ ਹੀ, ਕਿਉਂਕਿ ਸਟੇਜ ਤੇ ਬੋਲਣਾ ਕੋਈ ਸੌਖੀ ਗੱਲ ਨਹੀਂ, ਪਰਮੇਸ਼ਰ ਦੀ ਰਹਿਮਤ ਹੋਵੇ ਤੇ ਫਿਰ ਮਾਲਕ ਕਿਰਪਾ ਕਰਦਾ। ਵੀਰ ਨੇ ਇੱਕ ਸ਼ਬਦ ਗਾਉਣਾ ਹੈ। ਨਾਲ ਨਾਲ ਓਨਾ ਚਿਰ ਨਾਲ ਨਾਲ ਮੇਰੀ ਬੇਨਤੀ ਹੈ ਕਿ ਪਰਲੇ ਪਾਸੇ ਥੋੜ੍ਹਾ ਜਿਹਾ ਸੈਕ ਛੱਡ ਦਈਏ, ਕਿਉਂਕਿ ਮਗਰ ਟਰੈਕਟਰ ਜਿਹੜਾ ਹੈ ਉਹ ਮੈਟ ਅਗਲੇ ਪੜਾਅ ਤੇ ਜਾਣੇ ਨੇ। ਨਾਲੇ ਪੰਗਤਾਂ ਦਾ ਰੂਪ ਆਪਾਂ ਧਾਰਨ ਕਰ ਲਈਏ, ਕਿਉਂਕਿ ਪ੍ਰਬੰਧਕਾਂ ਦੇ ਵੱਲੋਂ ਚਾਹ ਪਾਣੀ ਦੇ ਲੰਗਰ ਤਿਆਰ ਕੀਤੇ ਗਏ ਨੇ। ਸਾਰਿਆਂ ਨੇ ਚਾਹ ਪਾਣੀ ਛਕ ਕੇ ਤੇ ਫਿਰ ਅੱਗੇ ਜਾਣਾ ਹੈ। ਹੁਣ ਆਪਾਂ ਵੀਰ ਨੂੰ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਹੈਲੋ, ਹਾਂਜੀ ਹਾਂਜੀ ਹਾਂਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪਾਓ ਪਾਓ ਪਾਓ।
ਸੋ ਮੈਂ ਬੇਨਤੀ ਕਰਾਂ ਕਿ ਰਤੂ ਨਗਰ ਦੇ ਪ੍ਰਬੰਧਕ ਜਿਹੜੇ ਨੇ ਉਹ ਸਟੇਜ ਤੇ ਪਹੁੰਚ ਕੇ ਸਰੋਪੇ ਦੀ ਬਖਸ਼ਿਸ਼ ਜਿਹੜੀ ਹੈ ਉਹ ਪ੍ਰਾਪਤ ਕਰ ਲੈਣ। ਰਤੂ ਨਗਰ ਮਹੱਲੇ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚ ਕੇ ਸਰੋਪੇ ਦੀ ਬਖਸ਼ਿਸ਼ ਜਿਹੜੀ ਹੈ ਉਹ ਪ੍ਰਬੰਧਕਾਂ ਤੋਂ ਪ੍ਰਾਪਤ ਕਰਨ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਾਓ ਪਾਓ, ਇਧਰ ਹੀ ਪਾ ਦਿਓ, ਇਹਨਾਂ ਨੂੰ ਪਾ ਦਿਓ, ਇੱਕ ਤੁਸੀਂ ਪਾ ਲਓ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸਤਿਗੁਰੂ ਰਹਿਮਤ ਕਰਨ, ਨਾਮ ਦੀਆਂ ਦਾਤਾਂ, ਗੁਰਸਿੱਖੀ ਜੀਵਨ ਤੰਦਰੁਸਤੀਆਂ ਦੀ ਦਾਤ ਮਾਲਕ ਬਖਸ਼ਿਸ਼ ਕਰੇ। ਸੋ ਮੈਂ ਬੇਨਤੀ ਕਰਾਂ ਟਰੈਕਟਰ ਵਾਲੇ ਨੂੰ ਕਿ 5 ਕੁ ਮਿੰਟ ਵੇਟ ਕਰ ਲੈਣਾ। ਆਓ ਜੀ, ਹੁਣ ਤੁਸੀਂ ਆਪਣਾ ਸੈੱਟ ਕਰ ਲਓ। ਮੈਂ
ਮੈਨੂੰ ਬਸ ਮਾਈਕ ਲਾ ਹੀ ਦਿਓ। Hello hello. ਸੋ ਸਭ ਤੋਂ ਪਹਿਲਾਂ ਤਾਂ ਗੱਜ ਕੇ ਬੁਲਾਓ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਪਿੰਡ ਦੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਛੋਟੀ ਜਿਹੀ ਹਾਜ਼ਰੀ ਭਰਨ ਦਾ ਮੌਕਾ ਦਿੱਤਾ। ਸੋ ਮੈਂ ਜ਼ਿਆਦਾ ਸਮਾਂ ਨਾ ਖਰਾਬ ਕਰਦਾ ਹੋਇਆ ਮੈਂ ਤੁਹਾਨੂੰ ਦੋ ਲਾਈਨਾਂ ਉਸ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ।